ਬਟਾਲਾ ਦੀ ਨਗਰ ਨਿਗਮ ਅਤੇ ਟਰੈਫਿਕ ਪੁਲਿਸ ਨੇ ਬਟਾਲਾ ਦੇ ਸਿਟੀ ਰੋਡ ਤੇ ਇਕੱਠੇ ਹੋ ਕੇ ਦੁਕਾਨਦਾਰਾਂ ਵੱਲੋਂ ਕੀਤੇ ਨਜਾਇਜ਼ ਕਬਜ਼ੇ ਹਟਾਏ। ਇਸ ਮੌਕੇ ਪੁਲਿਸ ਨੇ ਦੇਖਦਿਆਂ ਹੀ ਦੁਕਾਨਦਾਰਾਂ ਵਿੱਚੋਂ ਮਚੀ ਹਫੜਾ ਦਫੜੀ। ਅਧਿਕਾਰੀਆਂ ਨੇ ਕਿਹਾ ਕਿ ਅੱਜ ਅਸੀਂ ਚਲਾਨ ਕੱਟੇ ਨੇ ਤੇ ਕਿਸੇ ਦਾ ਸਮਾਨ ਦਾ ਨੁਕਸਾਨ ਨਹੀਂ ਕੀਤਾ, ਪਰ ਅਗਰ ਦੁਕਾਨਦਾਰਾਂ ਨੇ ਕਬਜ਼ੇ ਨਾ ਹਟਾਏ ਤੇ ਅਸੀਂ ਫਿਰ ਸਖਤੀ ਕਾਰਵਾਈ ਕਰਾਂਗੇ। ਦੇਖੋ ਲਾਈਵ ਤਸਵੀਰਾਂ News Punjab ਤੇ।
ਸਾਹਿਬ, ਅੱਜ ਕੀ ਕੀਤਾ ਗਿਆ ਜੀ?
ਇਹ ਜੀ ਆਪਣੇ ਬਟਾਲੇ ਜਿਹੜਾ ਸਿਟੀ ਰੋਡ ਦਾ ਬਾਜ਼ਾਰ ਹੈ, ਇਹ ਤੁਹਾਨੂੰ ਪਤਾ ਇਹ 'ਚ ਕਾਫੀ ਐਨਕਰੋਚਮੈਂਟ ਦੀ ਪ੍ਰੋਬਲਮ ਰਹਿੰਦੀ ਆ। ਉਹ ਐਂਟੀ ਐਨਕਰੋਚਮੈਂਟ ਡਰਾਈਵ ਹੈ ਜੀ, ਵਿਦ ਨਗਰ ਨਿਗਮ ਦੇ ਸਾਡੇ ਨਾਲ ਕਰਮਚਾਰੀ ਤੇ ਅਫਸਰ ਸਾਹਿਬਾਨ ਨੇ। ਉਸ ਸੰਬੰਧੀ ਅਸੀਂ ਇੱਥੇ ਸਫਾਈ ਅਭਿਆਨ ਚਲਾ ਰਹੇ ਤਾਂ ਕਿ ਬਾਜ਼ਾਰ ਖੁੱਲ੍ਹਾ ਤੇ ਸੁਰੱਖਿਅਤ ਹੋ ਸਕੇ।
ਅਕਸਰ ਟਰੈਫਿਕ ਪੁਲਿਸ ਔਰ ਕਾਰਪੋਰੇਸ਼ਨ ਦੇ ਲੋਕ ਇਸ ਬਾਜ਼ਾਰ ਚੋਂ ਲੰਘਦੇ, ਓਨਾ ਚਿਰ ਤੇ ਲੱਗਦਾ ਕਿ ਜੀਟੀ ਰੋਡ ਬਣ ਗਿਆ। ਜਿੱਦਾਂ ਹੀ ਤੁਸੀਂ ਵਾਪਸ ਦਫ਼ਤਰਾਂ 'ਚ ਜਾਣਾ ਤੇ ਇਹ ਫਿਰ ਉੱਥੇ ਦਾ ਉੱਥੇ ਆ ਜਾਂਦਾ।
ਜੀ, ਪਹਿਲੇ ਵੀ ਇਹਨਾਂ ਨੂੰ ਵਾਰਨਿੰਗ ਦਿੱਤੀ ਹੈ, ਅੱਜ ਅਸੀਂ ਫੇਰ ਆਏ ਇਹਨਾਂ ਨੂੰ ਦੱਸਣ ਕਿ ਜਿਹੜੀ ਪਾਰਕਿੰਗ ਅੰਦਰ ਬਾਜ਼ਾਰ ਦੇ ਵਿੱਚ ਅੰਡਰਗਰਾਉਂਡ ਪਾਰਕਿੰਗ ਬਣੀ ਹੋਈ ਆ, ਉਹਦੇ ਵਿੱਚ ਆਪਣੇ ਮੋਟਰਸਾਈਕਲ, ਟੂ ਵੀਲਰ ਲਾਇਆ ਕਰਨ। ਜੇ ਪਾਰਕਿੰਗ ਫੁੱਲ ਹੁੰਦੀ ਆ, ਉਹ ਤੋਂ ਸਾਨੂੰ ਪ੍ਰੋਬਲਮ ਦੱਸਣ। ਬਾਜ਼ਾਰ ਦੇ ਬਾਹਰ ਵੀ ਪਾਰਕਿੰਗ ਹੈਗੀ ਹੈ। ਸਾਡੀ ਇਹਨਾਂ ਰਿਕੁਐਸਟ ਹੈ ਕਿ ਉੱਥੇ ਆਪਣੀ ਵਹੀਕਲ ਪਾਰਕ ਕਰਨ ਤਾਂ ਕਿ ਬਾਜ਼ਾਰ ਵਿੱਚ ਆਰਾਮ ਨਾਲ ਖਰੀਦਦਾਰੀ ਕਰਨ ਦਾ ਮੌਕਾ ਮਿਲੇ।
ਜੇਕਰ ਇਹ ਫਿਰ ਵੀ ਨਹੀਂ ਸੁਧਰਦਾ?
ਫਿਰ ਵੀ ਨਹੀਂ ਸੁਧਰ, ਫਿਰ ਤਾਂ ਹੈ ਹੀ ਇਹਦੇ ਫਿਰ ਚਲਾਨ ਨੇ, ਨਗਰ ਨਿਗਮ ਆਪਣੀ ਕਾਰਵਾਈ ਕਰੇਗਾ, ਜੁਰਮਾਨੇ ਭਰੇਗਾ, ਅਸੀਂ ਚਲਾਨ ਕਰਾਂਗੇ, ਹੋ ਸਕਦਾ ਕਿਤੇ ਫਿਰ ਰੋਂਗ ਪਾਰਕਿੰਗ ਦੇ ਚਲਾਨ ਕਰੀਏ, ਕੋਈ ਰਾਹ ਰੋਕਣ ਦਾ 283 ਆਈਪੀਸੀ ਦਾ ਪਰਚਾ ਵੀ ਕਰ ਦਈਏ ਜੀ।
ਕੀ ਕੀਤਾ ਗਿਆ ਤੇ ਕਿਹਦੇ ਵੱਲੋਂ ਕੀਤਾ ਗਿਆ?
ਭਾਈ, ਐਸਡੀਐਮ ਮੈਡਮ ਵੱਲੋਂ ਕੀਤਾ ਗਿਆ, ਨਗਰ ਨਿਗਮ ਬਟਾਲਾ ਵੱਲੋਂ। ਇਹ ਸਾਰਿਆਂ ਨੂੰ ਵਾਰਨਿੰਗ ਦਿੱਤੀ ਗਈ ਹੈ ਕਿ ਆਪਣਾ ਸਮਾਨ ਪਛਾਂਹ ਹਟਾ ਕੇ ਰੱਖੋ। ਇਹਨਾਂ ਦੇ ਕੋਈ ਚਲਾਨ ਵੀ ਕੱਟੇ ਆ ਤੇ ਇਹਨਾਂ ਨੂੰ ਇਹ ਆਖਿਆ ਕਿ ਰੋਜ਼ ਰੋਜ਼ ਅਸੀਂ ਆਉਣਾ ਵਾ, ਸਮਾਨ ਪਛਾਂਹ ਕਰਕੇ ਹਟਾ ਲਿਆ ਜਾਏ।
ਕਿੰਨੇ ਫੁੱਟ ਲੋਕਾਂ ਨੇ ਕਬਜ਼ਾ ਕੀਤਾ ਵਾ?
ਲੋਕਾਂ ਨੇ 3-3, 4-4, 5-5 ਫੁੱਟ ਕਬਜ਼ਾ ਕੀਤਾ ਆ।
ਅੱਜ ਕੀ ਕੀਤਾ ਗਿਆ?
ਅੱਜ ਇਹਨਾਂ ਨੂੰ ਆਖਿਆ, ਵਾਰਨਿੰਗ ਦਿੱਤੀ ਹੈ ਕਿ ਪਛਾਂਹ ਕਰ ਲਓ, ਕੋਈ ਚਲਾਨ ਕੱਟੇ ਆ ਤੇ ਅੱਗੇ ਤੋਂ ਅਸੀਂ ਮਤਲਬ ਫਿਰ ਅਸੀਂ ਚਲਾਨ ਕੱਟਾਂਗੇ ਤੇ ਸਮਾਨ ਵੀ ਚੁੱਕ ਕੇ ਨਾਲ ਖੜਾਂਗੇ। ਅੱਜ ਇਹਨਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਅਗਾਂਹ ਅਸੀਂ ਨੁਕਸਾਨ ਵੀ ਇਹਨਾਂ ਦਾ ਕਰਾਂਗੇ।